2023 ਦੇ ਵਿੱਚ ਇੱਕ ਘਟਨਾ ਵਾਪਰਦੀ ਹੈ, ਤੁਸੀਂ ਮੌਤ ਨੂੰ ਬੜਾ ਨੇੜੇ ਤੋਂ ਦੇਖਿਆ, ਤੁਹਾਡੇ ਦੋ ਗੋਲੀਆਂ ਵੱਜਦੀਆਂ ਹਨ।
ਇੱਕ ਗੋਲੀ ਮੇਰੇ ਮੋਢੇ ਦੇ ਵਿੱਚ ਵੱਜੀ, ਇੱਕ ਗੋਲੀ ਮੇਰੇ ਪੇਟ 'ਚ ਵੱਜੀ, ਇੱਕ ਇੱਥੋਂ ਗੋਲੀ ਵੱਜੀ।
ਆਹ ਸਾਰਾ ਨੇੜੇ।
ਦੋ ਵਾਰੀ ਮੇਰਾ ਪੇਟ ਪਾੜ ਕੇ ਆਪਰੇਸ਼ਨ ਹੋ ਚੁੱਕਿਆ ਨੇ।
ਉਸੇ ਗੋਲੀ ਦੇ ਕਰਕੇ?
ਹਾਂਜੀ, ਇਸ ਜਗ੍ਹਾ ਤੇ ਮੇਰੇ ਸਟੋਮਾ ਬੈਗ ਲੱਗ ਚੁੱਕਿਆ ਤੇ ਇੱਕ ਗੋਲੀ ਸਟਿਲ ਹਲੇ ਮੇਰੇ ਇੱਥੇ ਕੁੱਲੇ ਦੇ ਵਿੱਚ ਮੌਜੂਦ ਆ, ਜਿਹੜੀ ਕੱਢੀ ਨਹੀਂ। ਹਾਂਜੀ।
ਇਹ ਗੋਲੀ ਕਿੱਥੇ ਲੱਗੀ ਜਿਹੜੀ ਕੁੱਲੇ 'ਚ ਹੈਗੀ?
ਉਹ ਇਧਰੋਂ ਲੱਗੀ, ਇਧਰੋਂ ਲੰਘ ਕੇ ਇੱਥੇ ਕੁੱਲੇ ਦੇ ਵਿੱਚ ਹਲੇ ਵੀ ਹੈ।
ਇੱਧਰ ਦੀ ਲੰਘੀ। ਅੱਛਾ।
ਇਹ ਵਿਅਕਤੀ ਸੀਗਾ ਉਹ।
ਜਿਨ੍ਹਾਂ ਨੇ ਤੁਹਾਡੇ ਗੋਲੀਆਂ ਮਾਰੀਆਂ ਉਹ ਇਹ ਵਿਅਕਤੀ ਆ?
ਹਾਂਜੀ।
ਠੀਕ ਹੈ ਜੀ।
ਤੇ ਉਹ ਭੇਸ ਬਦਲ ਕੇ, ਇਸ ਤਰ੍ਹਾਂ ਭੇਸ ਬਦਲ ਕੇ ਮੇਰੇ ਦਫ਼ਤਰ ਦੇ ਵਿੱਚ ਪਹੁੰਚਿਆ।
ਪੁਲਿਸ ਨੇ ਪਰਚਾ ਦਰਜ ਕੀਤਾ ਹੋਇਆ ਉੱਤੇ?
ਬਿਲਕੁਲ ਜੀ, 307 ਦਾ ਪਰਚਾ ਦਰਜ ਆ ਉਹਦੇ ਤੇ, ਲੇਕਿਨ ਉਹਦੇ ਤੇ ਜਿਹੜੀ 307 ਵਾਲੀ ਕਾਰਵਾਈ ਆ ਉਹ ਕੋਈ ਨਹੀਂ ਹੋਈ।
307 ਦਾ ਪਰਚਾ ਦਰਜ ਹੋਵੇ ਤੇ ਬੰਦਾ ਘਰੇ ਬੈਠਾ ਹੋਵੇ।
ਘਰੇ ਬੈਠਾ।
ਤੇ ਇੱਥੇ ਮੇਰੇ ਜਿਹੜਾ ਸੁਣਨ ਚ ਇਹਨਾਂ ਆਸੇ ਪਾਸੇ ਵੀ ਉਹਦਾ ਕੋਈ ਬੰਦਾ ਕੋਈ ਰਿਸ਼ਤੇਦਾਰ ਕੋਈ ਪੁਲਿਸ ਦੇ ਵਿੱਚ ਆ, ਉਹਦੀ ਵਿੱਚ ਕੋਈ ਸਿਫਾਰਸ਼ ਲੱਗ ਰਹੀ ਆ ਵਿੱਚ, ਤੇ ਇਸ ਕਰਕੇ ਇਹਦਾ ਕੇਸ ਤੇ ਦਿੱਕਤ ਹੈ। ਇਹ ਮਤਲਬ ਸ਼ਰੀਫ ਪਰਿਵਾਰ ਆ, ਗਰੀਬ ਪਰਿਵਾਰ ਕਹਿ ਦਿਓ।
ਕੋਈ ਵਿਅਕਤੀ ਡਿਸੇਬਲ ਹੋਵੇ, ਚੱਲ ਫਿਰ ਸਕਦਾ ਹੋਵੇ, ਤੇ ਉਹ ਇੱਕ ਐਡਾ ਵੱਡਾ 307 ਦਾ ਕ੍ਰਾਈਮ ਕਰਕੇ ਘਰੇ ਬੈਠਾ ਹੋਵੇ।
ਹਾਂ, ਬਹੁਤ ਹੀ ਵੱਡਾ ਸਵਾਲ ਆ, ਅਮਨ ਕਾਨੂੰਨ ਦੀ ਵਿਵਸਥਾ ਤੇ ਸਵਾਲ ਆ, ਸਾਡੇ ਸਾਰੇ ਸਿਸਟਮ ਤੇ ਸਵਾਲ ਆ ਕਿ ਸ਼ਰੇਆਮ ਗੋਲੀਆਂ ਮਾਰੀਆਂ ਹੋਣ ਇੱਕ ਪਿੰਡ ਦੇ ਵਿੱਚ ਇੱਕ ਨੌਜਵਾਨ ਤੇ।
ਇਹ ਮੈਨੂੰ ਕੁਛ ਹੋ ਜਾਂਦਾ ਉਸ ਵੇਲੇ ਤਾਂ ਮੇਰੇ ਪਰਿਵਾਰ ਦਾ ਕੀ ਬਣਦਾ? ਤਾਂ ਉਸ ਸਮੇਂ ਨੂੰ ਯਾਦ ਕਰਕੇ ਹਲੇ ਵੀ ਮਨ ਭਰ ਆਉਂਦਾ ਹੈ।
ਔਖੀ ਆ, ਉਹ ਚੋਂ ਨਿਕਲਣਾ ਬਹੁਤ ਔਖਾ ਹੁੰਦਾ। ਬਿਲਕੁਲ।
ਬਹੁਤ ਔਖਾ ਹੈ।
ਜੀ। ਅੱਜ ਆਪਾਂ ਕਈ ਵਾਰੀ ਇਹ ਕਹਿੰਦੇ ਆ ਕਿ ਬੰਦਾ ਕੋਈ ਕਿਤੇ ਧੱਕਾ ਹੋ ਰਿਹਾ, ਕੋਈ ਬੋਲਦਾ ਨਹੀਂ, ਕੋਲ ਦੀ ਲੰਘੇ ਜਾਂਦੇ ਆ, ਕਿਸੇ ਦੇ ਹੱਕ 'ਚ ਨਹੀਂ ਆਵਾਜ਼ ਉਠਾਉਂਦਾ, ਪਰ ਜਿਹੜੇ ਹੱਕ 'ਚ ਆਵਾਜ਼ ਉਠਾਉਂਦੇ ਆ ਤਾਂ ਉਹਨਾਂ ਨਾਲ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ, ਫਿਰ ਉਹਨਾਂ ਦੀ ਕੋਈ ਸਰਕਾਰੀ ਦਰਬਾਰੇ ਸੁਣੀ ਨਹੀਂ ਜਾਂਦੀ। ਇਸ ਕਰਕੇ ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਹੜੇ ਕੋਈ ਮਾੜੀ ਘਟਨਾ ਜਦੋਂ ਹੁੰਦੀ ਆ, ਅਗਲਾ ਕਹਿੰਦਾ ਚੱਲ ਸਾਨੂੰ ਕੀ, ਰਹਿਣ ਦੋ, ਹੋਈ ਜਾਣ ਦੋ।
ਅੱਗੇ ਕਹਿੰਦੇ ਨੇ ਜਿਹੜੀ ਮੁਦਈ ਧਿਰ ਹੁੰਦੀ ਆ ਉਹਨੂੰ ਕਿਤੇ ਜਾਣ ਦੀ ਲੋੜ ਨਹੀਂ। ਅਸੀਂ ਮੁਦਈ ਧਿਰ ਧੱਕੇ ਖਾਂਦੀ ਫਿਰਦੀ ਆ, ਕਦੇ ਐਸਐਸਪੀ ਨੂੰ ਮਿਲਦੇ ਆ, ਕਦੇ ਡੀਐਸਪੀ ਨੂੰ ਮਿਲਦੇ ਆ, ਕਦੇ ਡੀਸੀ ਨੂੰ ਮਿਲਦੇ ਆ, ਲੇਕਿਨ ਕਿਸੇ ਦੀ ਸੁਣਵਾਈ ਨਹੀਂ। ਕਦੇ ਮੁੱਖ ਮੰਤਰੀ ਨੂੰ ਲਿਖਿਆ, ਡੀਜੀਪੀ ਨੂੰ ਲਿਖਿਆ, ਅਸੀਂ ਸਾਰੇ ਥਾਵਾਂ ਤੇ ਗਏ ਆ, ਕਿਤੇ ਵੀ ਸੁਣਵਾਈ ਨਹੀਂ ਹੋਈ, ਸਿਵਾਏ ਉੱਥੋਂ ਆ ਕੇ ਚਿੱਠੀ ਮੋੜ ਕੇ ਇੱਥੇ ਭੇਜ ਦਿੰਦੇ ਆ।
ਰਾਜਪਾਲ ਸਿੰਘ ਨੇ ਇੱਕ ਸਫਾਈ ਕਰਮਚਾਰੀ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਇੱਕ ਜਥੇਬੰਦਕ ਨੁਮਾਇੰਦਾ ਹੋਣ ਦੇ ਕਾਰਨ ਮੈਂ ਇਸ ਚੀਜ਼ ਦਾ ਵਿਰੋਧ ਕੀਤਾ ਤੇ ਜਿਹਦੀ ਮਤਲਬ ਵੀ ਉਹਨੇ ਰੰਜਿਸ਼ ਆਪਣੇ ਦਿਲ 'ਚ ਰੱਖੀ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਅੱਜ ਇੱਕ ਇਹੋ ਜਿਹੀ ਘਟਨਾ ਤੁਹਾਡੇ ਅੱਗੇ ਲੈ ਕੇ ਆਏ ਆ, ਜਿਹੜੀ ਘਟਨਾ ਸੁਣ ਕੇ ਤੁਸੀਂ ਵੀ ਇੱਕ ਵਕਤ ਸੋਚੋਗੇ ਕਿ ਮੌਤ ਨੂੰ ਕਿੰਨੀ ਨੇੜੇ ਤੋਂ ਇੱਕ ਇਨਸਾਨ ਨੇ ਦੇਖਿਆ ਤੇ ਉਹ ਮੌਤ ਕਿਉਂ ਉਹਦੇ ਇੰਨੇ ਨੇੜੇ ਆਈ। ਆਪਾਂ ਸਾਰੀ ਗੱਲਬਾਤ ਕਰਾਂਗੇ। ਤੇ ਅੱਜ ਵੀ ਉਹ ਮਸਲਾ 2023 ਤੋਂ ਲੈ ਕੇ ਹਾਲੇ ਤੱਕ ਲਟਕਦਾ ਪਿਆ, ਉਸ ਮਸਲੇ ਦਾ ਕੋਈ ਹੱਲ ਨਹੀਂ ਹੋਇਆ। ਉਹ ਨੌਜਵਾਨ ਵੀਰ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਨਾਮ ਕੀ ਹੈ ਆਪਣਾ?
ਵੀਰੇ, ਮੇਰਾ ਨਾਮ ਜਸਵਿੰਦਰ ਸਿੰਘ ਆ। ਮੈਂ ਇਸ ਸਮੇਂ ਡਾਕ ਸਹਾਇਕ ਮੋਗਾ ਹੈੱਡ ਪੋਸਟ ਆਫਿਸ 'ਚ ਕੰਮ ਕਰ ਰਿਹਾ ਤੇ ਸਾਬਕਾ ਸਕੱਤਰ All India Postal Employee Union ਦਰਜਾ 3 ਤੇ ਫਾਈਨੈਂਸ ਸਕੱਤਰ All India Postal Union Punjab Circle।
ਜੀ, ਜਿਹੜੀ ਮੈਂ ਪਹਿਲਾਂ ਘਟਨਾ ਦਾ ਇੱਕ ਜ਼ਿਕਰ ਕੀਤਾ ਕਿ 2023 ਦੇ ਵਿੱਚ ਇੱਕ ਘਟਨਾ ਵਾਪਰਦੀ ਹੈ, ਤੁਸੀਂ ਮੌਤ ਨੂੰ ਬੜਾ ਨੇੜੇ ਤੋਂ ਦੇਖਿਆ, ਤੁਹਾਡੇ ਦੋ ਗੋਲੀਆਂ ਵੱਜਦੀਆਂ ਹਨਾ?
ਹਾਂਜੀ ਵੀਰੇ।
ਉਹ ਸਾਰੀ ਘਟਨਾ ਵਾਪਰੀ ਕਿਉਂ, ਕਿਉਂ ਤੁਹਾਡੇ ਦੋ ਗੋਲੀਆਂ ਵੱਜੀਆਂ ਜਿਹੜੀਆਂ?
ਵੀਰੇ, ਇਹ ਘਟਨਾ 2 ਮਾਰਚ 2023 ਦੀ ਆ ਕਿ ਜਦੋਂ ਮੋਗਾ ਹੈੱਡ ਪੋਸਟ ਆਫਿਸ ਦੇ ਪੋਸਟ ਮਾਸਟਰ ਰਾਜਪਾਲ ਸਿੰਘ ਨੇ ਇੱਕ ਸਫਾਈ ਕਰਮਚਾਰੀ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਇੱਕ ਜਥੇਬੰਦਕ ਨੁਮਾਇੰਦਾ ਹੋਣ ਦੇ ਕਾਰਨ ਮੈਂ ਇਸ ਚੀਜ਼ ਦਾ ਵਿਰੋਧ ਕੀਤਾ ਤੇ ਜਿਹਦੀ ਮਤਲਬ ਵੀ ਉਹਨੇ ਰੰਜਿਸ਼ ਆਪਣੇ ਦਿਲ 'ਚ ਰੱਖੀ। 16 ਮਾਰਚ 2023 ਨੂੰ ਘੋਲੀਆ ਖੁਰਦ, ਜਿੱਥੇ ਮੈਂ ਮੁੱਖ ਡਾਕ ਕਰਮਚਾਰੀ ਦੇ ਤੌਰ ਤੇ ਸੇਵਾਵਾਂ ਨਿਭਾ ਰਿਹਾ ਸੀ, ਉੱਥੇ ਆ ਕੇ ਮੇਰੇ ਦੋ ਗੋਲੀਆਂ ਮਾਰੀਆਂ।
ਤੁਸੀਂ ਆਪਣੀ ਗੱਲ ਖੁੱਲ ਕੇ ਰੱਖੋ, ਬੇਬਾਕੀ ਨਾਲ ਰੱਖੋ, ਜਿਵੇਂ ਵੀ ਆ ਹਨਾ, ਜੋ ਘਟਨਾ ਵਾਪਰੀ ਆ ਆਰਾਮ ਨਾਲ ਦੱਸੋ, ਕੋਈ ਗੱਲ ਨਹੀਂ। ਹਾਂ।
ਮੇਰੇ ਇੱਕ ਉੱਥੇ ਉਹ ਇਹ ਸਾਰਿਆਂ ਤੋਂ ਪਹਿਲਾਂ ਮੈਂ ਦੋ ਤਿੰਨ ਤਸਵੀਰਾਂ ਦਿਖਾਉਣਾ ਚਾਹੂੰਗਾ। ਇਹ ਵਿਅਕਤੀ ਸੀਗਾ ਉਹ
ਜਿਨ੍ਹਾਂ ਨੇ ਤੁਹਾਡੇ ਗੋਲੀਆਂ ਮਾਰੀਆਂ ਉਹ ਇਹ ਵਿਅਕਤੀ ਆ?
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਉਹ ਭੇਸ ਬਦਲ ਕੇ, ਇਸ ਤਰ੍ਹਾਂ ਭੇਸ ਬਦਲ ਕੇ ਮੇਰੇ ਦਫ਼ਤਰ ਦੇ ਵਿੱਚ ਪਹੁੰਚਿਆ। ਜਿਵੇਂ ਕੋਈ ਮਤਲਬ ਇੱਕ ਸਾਧੂ ਦਾ ਭੇਸ ਬਣਾ ਕੇ, ਇਹਦੇ ਸਿਰ ਦੇ ਉੱਤੇ ਇੱਕ ਹਰਾ ਕੱਪੜਾ ਵੀ ਸੀਗਾ ਤੇ ਬਾਕੀ ਇੱਕ ਚੋਲਾ ਪਾਇਆ, ਨਕਲੀ ਦਾੜੀ ਲਾਈ, ਐਨਕਾਂ ਦੇ ਉੱਤੇ ਬਿੰਦੀਆਂ ਲਾ ਲਾ ਕੇ ਮਤਲਬ ਵੀ ਆਪਣੇ ਆਪ ਨੂੰ ਇਹ ਪ੍ਰਟੈਂਡ ਕੀਤਾ ਕਿ ਮੈਂ ਮਾਨਸਿਕ ਤੌਰ ਤੇ ਬਿਮਾਰ ਆ।
ਅੱਛਾ, ਇਹ ਫਿਰ ਉੱਥੇ ਆਫਿਸ ਆ ਗਿਆ?
ਆਫਿਸ ਆ ਗਿਆ ਜੀ।
ਅੱਛਾ।
ਇਹ ਫੋਟੋ ਖੁਦ ਮੇਰੀ ਖਿੱਚੀ ਹੋਈ ਸੀ।
ਅੱਛਾ, ਤੁਸੀਂ ਇਹ ਫੋਟੋ ਖਿੱਚੀ, ਤੁਹਾਨੂੰ ਥੋੜਾ ਸ਼ੱਕ ਹੋ ਗਿਆ ਵੀ ਇਹ ਬੰਦਾ ਕੌਣ ਆ?
ਸ਼ੱਕ ਹੋ ਗਿਆ। ਮੈਨੂੰ ਇਹ ਨਹੀਂ ਮੈਨੂੰ ਅੰਦਾਜ਼ਾ ਸੀਗਾ ਕਿ ਉਹ ਮੇਰੇ ਨਾਲ ਇੰਜ ਕਰਨ ਆਇਆ। ਮੈਂ ਸਿਰਫ ਐਸੇ ਕਰਕੇ ਫੋਟੋ ਖਿੱਚੀ ਸੀ ਕਿ ਮੈਂ ਵੀ ਜੋ ਇਹ ਕੋਈ ਸਭੇ ਲੋਕਾਂ ਵਾਲਾ ਭੇਸ ਨਹੀਂ ਆ ਤੇ ਮੈਂ ਇਹਦੀ ਜਾਣਕਾਰੀ ਮੈਂ ਆਪਦੇ ਉੱਚ ਅਧਿਕਾਰੀਆਂ ਨੂੰ ਦਊਂਗਾ, ਇਸੇ ਕਰਕੇ ਮੈਂ ਫੋਟੋ ਖਿੱਚੀ।
ਤੁਸੀਂ ਇਸ ਬੰਦੇ ਨੂੰ ਪਛਾਣ ਲਿਆ ਸੀਗਾ ਵੀ ਉਹੀ ਕਰਮਚਾਰੀ ਸਾਡੇ ਵਾਲਾ ਹੀ ਆ?
ਹਾਂਜੀ, ਮੈਂ ਇਹਨੂੰ ਪਹਿਚਾਣ ਲਿਆ ਸੀਗਾ। ਤੇ ਇੱਕ ਗੋਲੀ ਮੇਰੇ ਮੋਢੇ ਦੇ ਵਿੱਚ ਵੱਜੀ, ਇੱਕ ਗੋਲੀ ਮੇਰੇ ਪੇਟ 'ਚ ਵੱਜੀ।
ਹਾਂ, ਅੱਛਾ, ਤੇ ਦਿਖਾ ਸਕਦੇ ਹੋ ਕਿੱਥੇ ਕਿੱਥੇ ਵੱਜੇ?
ਹਾਂਜੀ, ਦਿਖਾ।
ਜ਼ਰੂਰ। ਫੜਾ ਦਿਓ ਇੱਧਰ।
ਤਾਂ ਜਿੱਥੇ ਜਿੱਥੇ ਇਸ ਨੌਜਵਾਨ ਵੀਰ ਦੇ ਗੋਲੀਆਂ ਵੱਜੀਆਂ, ਉਹ ਤੁਹਾਨੂੰ ਦਿਖਾ ਰਹੇ ਨੇ। ਆਹ ਸਾਰਾ
ਇੱਕ ਇੱਥੋਂ ਗੋਲੀ ਵੱਜੀ। ਦੋ ਵਾਰੀ ਮੇਰਾ ਪੇਟ ਪਾੜ ਕੇ ਆਪਰੇਸ਼ਨ ਹੋ ਚੁੱਕਿਆ ਨੇ।
ਉਸੇ ਗੋਲੀ ਦੇ ਕਰਕੇ?
ਹਾਂਜੀ, ਇਸ ਜਗ੍ਹਾ ਤੇ ਮੇਰੇ ਸਟੋਮਾ ਬੈਗ ਲੱਗ ਚੁੱਕਿਆ ਤੇ ਇੱਕ ਗੋਲੀ ਸਟਿਲ ਹਲੇ ਮੇਰੇ ਇੱਥੇ ਕੁੱਲੇ ਦੇ ਵਿੱਚ ਮੌਜੂਦ ਆ, ਜਿਹੜੀ ਕੱਢੀ ਨਹੀਂ। ਹਾਂਜੀ।
ਇਹ ਗੋਲੀ ਕਿੱਥੇ ਲੱਗੀ ਜਿਹੜੀ ਕੁੱਲੇ 'ਚ ਹੈਗੀ?
ਉਹ ਇਧਰੋਂ ਲੱਗੀ।
ਦੀ ਲੰਘੀ।
ਇਧਰੋਂ ਲੰਘ ਕੇ ਇੱਥੇ ਕੁੱਲੇ ਦੇ ਵਿੱਚ ਹਲੇ ਵੀ ਹੈ।
ਅੱਛਾ, ਦੂਜੀ ਗੋਲੀ ਕਿੱਥੇ ਲੱਗੀ ਸੀ?
ਦੂਜੀ ਗੋਲੀ ਮੋਢੇ ਤੇ ਲੱਗੀ ਸੀਗੀ।
ਅੱਛਾ, ਚਲੋ ਨਹੀਂ ਦਿਖਾ ਸਕਦੇ, ਕੋਈ ਗੱਲ ਨਹੀਂ।
ਹਾਂਜੀ, ਉਹ ਮੋਢੇ ਤੇ ਲੱਗੀ ਤੇ ਰੀੜ੍ਹ ਦੀ ਹੱਡੀ ਦੇ ਪਿਛਲੇ ਪਾਸਿਓਂ ਡਾਕਟਰਾਂ ਨੇ ਆਪਰੇਟ ਰਾਹੀਂ ਕੱਢਤੀ ਤੇ ਦੂਜੀ ਗੋਲੀ ਸਟਿਲ ਅੰਦਰ ਹੀ ਆ।
ਉਸ ਤੋਂ ਬਾਅਦ ਤੁਹਾਡੀ ਸਿਹਤ ਪੂਰੀ ਤਰ੍ਹਾਂ ਮਤਲਬ ਰਿਕਵਰ ਨਹੀਂ ਹੋ ਪਾਈ, ਤੁਹਾਨੂੰ ਲੱਗਦਾ?
ਨਹੀਂ, ਇੱਕ ਵਾਰੀ ਇੰਨੀ ਵੱਡੀ ਘਟਨਾ ਵਾਪਰ ਜੇ ਤਾਂ ਨਹੀਂ ਰਿਕਵਰ ਹੋ ਪਾਉਂਦੀ। ਉਹ ਉਸ ਘਟਨਾ ਵਾਲੇ ਦਿਨ ਮੈਨੂੰ ਚੱਕ ਕੇ ਕੁਝ ਸਥਾਨਕ ਲੋਕਾਂ ਨੇ, ਸਕੂਲ ਦੇ ਮਾਸਟਰਾਂ ਨੇ ਮੈਨੂੰ ਸਿਵਲ ਹਸਪਤਾਲ ਪਹੁੰਚਾਇਆ। ਸਿਵਲ ਹਸਪਤਾਲ ਤੋਂ ਬਾਅਦ ਮੈਨੂੰ ਮੇਰੇ ਜਿਹੜੇ ਸਾਥੀ ਸੀਗੇ, ਆਫਿਸ ਦੇ ਸਾਥੀ, ਮੋਗਾ ਹੈੱਡ ਪੋਸਟ ਆਫਿਸ ਦੇ ਸਾਥੀ, ਉਹ ਮੈਨੂੰ ਡੀਐਮਸੀ ਲੁਧਿਆਣੇ ਲੈ ਗਏ ਤੇ ਜਿੱਥੇ ਮੈਂ 2-3 ਦਿਨ ਵੈਂਟੀਲੇਟਰ ਤੇ ਰਿਹਾ। ਹਾਂਜੀ।
ਫਿਰ ਉਹ ਬੰਦੇ ਦਾ ਜਦੋਂ ਉਹਨੇ ਗੋਲੀਆਂ ਚਲਾਈਆਂ ਜੀ ਉੱਥੇ, ਉਸ ਤੋਂ ਬਾਅਦ ਉਹ ਫਰਾਰ ਹੋ ਗਿਆ ਉੱਥੋਂ?
ਉੱਥੋਂ ਹਾਂਜੀ, ਉਹ ਫਰਾਰ ਹੋ ਗਿਆ। ਤੇ ਕਹਿੰਦੇ ਆ ਵੀ ਸੁਣਨ ਚ ਆਇਆ ਵੀ ਮਤਲਬ ਵੀ ਉਹ ਆਪਦੀ ਜਿਹੜੀ ਐਕਟਿਵਾ ਤੋਂ ਡਿੱਗ ਪਿਆ। ਉੱਥੇ ਸੜਕ ਪੱਟੀ ਹੋਈ ਸੀ, ਪੁਲੀ ਟੁੱਟੀ ਹੋਈ ਸੀ, ਡਿੱਗ ਪਿਆ ਤੇ ਖੰਭੇ 'ਚ ਵੱਜਿਆ। ਤੇ ਕੁਝ ਲੋਕਾਂ ਨੇ ਉੱਥੇ ਫੋਨ ਕਰਕੇ ਪੁਲਿਸ ਨੇ ਉਹਨੂੰ ਮਤਲਬ ਵੀ ਸਿਵਲ ਹਸਪਤਾਲ ਮੋਗੇ ਪਹੁੰਚਾਇਆ, ਉੱਥੋਂ ਉਹਨੂੰ Guru Gobind Singh medical college Faridkot refer ਕਰ ਦਿੱਤਾ।
ਜੀ, ਤਾਂ ਮੈਂ ਇੱਕ ਗੱਲ ਜ਼ਰੂਰ ਦੱਸਣੀ ਚਾਹੂੰਗਾ ਕਿ ਅੱਜ ਅਸੀਂ ਇਸ ਗੱਲ ਮਸਲੇ ਤੇ ਗੱਲ ਕਿਉਂ ਕਰ ਰਹੇ ਹਾਂ। ਗੱਲ 2023 ਦੀ ਆ, ਅੱਜ ਮੀਡੀਆ ਦੇ ਵਿੱਚ ਗੱਲ ਕਿਉਂ ਕਰਨੀ ਪੈ ਗਈ? ਕਿਉਂਕਿ ਉਸ ਬੰਦੇ ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਆਪਾਂ ਸਾਰੀ ਗੱਲਬਾਤ ਜਾਣਨੀ ਚਾਹਾਂਗੇ ਵੀ ਕਾਰਵਾਈ ਕਿੱਥੋਂ ਕੁ ਤੱਕ ਪਹੁੰਚੀ ਆ। ਜਿਵੇਂ ਅੱਜ ਤੁਸੀਂ ਮੇਰੇ ਕੋਲੇ ਆਏ ਹੋ, ਮੀਡੀਆ ਦੇ ਵਿੱਚ ਤੁਸੀਂ ਗੱਲ ਰੱਖਣੀ ਚਾਹੀ ਹੈ ਨਾ ਆਪਣੀ ਕਿ ਆਹ ਘਟਨਾ ਵਾਪਰੀ ਆ, ਕਾਰਵਾਈ ਹੋਈ ਕੋਈ, ਕਿੰਨੀ ਕੁ ਹੋਈ ਆ?
ਕਾਰਵਾਈ ਤਾਂ ਹਲੇ ਕਾਰਵਾਈ ਦੇ ਨਾਂ ਤੇ ਕੁਛ ਵੀ ਨਹੀਂ ਹੋਇਆ। ਅਸੀਂ ਆਪਦੇ ਪਰਸਨਲ ਤੌਰ ਤੇ ਵੱਖ-ਵੱਖ ਅਧਿਕਾਰੀਆਂ ਨੂੰ, ਉੱਚ ਅਧਿਕਾਰੀਆਂ ਨੂੰ ਲਿਖ ਚੁੱਕੇ ਹਾਂ, ਈਵਨ ਕਿ ਗ੍ਰਹਿ ਮੰਤਰਾਲਿਆ, ਹਿਊਮਨ ਰਾਈਟਸ, SC ST commission ਔਰ ਮੁੱਖ ਮੰਤਰੀ ਤੱਕ ਵੀ ਲਿਖ ਚੁੱਕੇ ਹਾਂ, ਪਰ ਮੋੜ ਕੋੜ ਕੇ ਜਿਹੜੀ ਆ ਥਾਣੇ ਤੇ ਆ ਜਾਂਦੀ ਆ ਜਿਹੜੀ ਕਾਰ ਮਤਲਬ ਜਵਾਬ, ਉਹ ਕਹਿ ਦਿੰਦੇ ਵੀ ਇਹ ਜਿਹੜਾ ਵਿਅਕਤੀ ਆ ਗ੍ਰਿਫਤਾਰ ਕਰਨ ਦੇ ਕਾਬਿਲ ਨਹੀਂਗਾ।
ਕਿਉਂ ਨਹੀਂ ਕਾਬਲ?
2023 ਦੇ ਵਿੱਚ, ਜੂਨ 2023 ਚ ਉਹਦਾ ਇੱਕ ਮੈਡੀਕਲ ਹੋਇਆ ਸੀ। ਉਹ ਆਰਟੀਆਈ ਦੇ ਰਾਹੀਂ ਮਿਲੀ ਜਾਣਕਾਰੀ ਦੇ ਮੁਤਾਬਕ ਕਿ ਉਹ ਇੱਕ ਸਿੰਗਲ ਡਾਕਟਰ ਨੇ ਮੈਡੀਕਲ ਕੀਤਾ ਸੀ, ਜਿਹਦੇ ਵਿੱਚ ਲਿਖਿਆ ਸੀਗਾ ਵੀ patient is not fit for arrest.
ਅੱਛਾ।
ਵੀ ਗ੍ਰਿਫਤਾਰ ਕਰਨ ਦੇ ਕਾਬਿਲ ਨਹੀਂਗਾ। ਉਸ ਤੋਂ ਬਾਅਦ ਅਸੀਂ ਵੱਖ-ਵੱਖ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਤੇ ਕਿਰਤੀ ਕਿਸਾਨ ਯੂਨੀਅਨ ਦੇ ਨਾਲ ਮਿਲ ਕੇ ਡੈਪੂਟੇਸ਼ਨ ਮਿਲੇ ਤੇ ਉਸ ਤੋਂ ਬਾਅਦ 27/3/2024 ਨੂੰ ਉਹਦਾ ਮੈਡੀਕਲ ਹੁੰਦਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਤੋਂ, ਜਿਹੜਾ ਇੱਕ ਡਾਕਟਰਾਂ ਦੇ ਪੈਨਲ ਦੁਆਰਾ ਕੀਤਾ ਜਾਂਦਾ। ਉਹਦੇ ਵਿੱਚ ਮੈਡੀਕਲ ਦੀ ਕਾਪੀ ਵੀ ਹੈ, ਜੇ ਤੁਸੀਂ ਕੈਮਰਾਮੈਨ ਨੂੰ ਕਹੋਗੇ ਕਿ
ਹਾਂ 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 ਜ਼ਰੂਰ। ਇਹ ਤੁਸੀਂ ਮੈਡੀਕਲ ਦੀ ਕਾਪੀ ਦੇਖ ਸਕਦੇ ਹੋ।
ਇਹਦੇ ਵਿੱਚ ਲਿਖਿਆ, "At present patient is conscious, cooperative and well oriented to time, place and person. Patient is ambulatory and has a modified Rankin scale of 3 according to Government of India,
Ministry of
Ministry of Social Justice and Empowerment, Department of Empowerment and
Persons.
Person and Disability Modified Guidelines, New Delhi, January 2018. The patient has a disability of 55%, 55% disability ਆ।
55%।
ਪਰ ਉਹਨਾਂ ਨੇ ਉੱਪਰ ਇਹ ਵੀ ਲਿਖਿਆ ਕਿ ਉਹਨੂੰ ਸਥਾਨ, ਟਾਈਮ ਅਤੇ ਬੰਦਿਆਂ ਦਾ ਪੂਰਾ ਗਿਆਨ ਆ। ਤੇ ਅੱਗੇ ਇਹਦੇ ਵਿੱਚ ਮੈਡੀਕਲ 'ਚ ਇਹ ਵੀ ਲਿਖਿਆ ਕਿ the patient is having moderate disability and requires some help, but he is able to walk.
ਚੱਲ ਫਿਰ ਸਕਦਾ, help ਨਾਲ।
ਚੱਲ ਫਿਰ ਸਕਦਾ, ਥੋੜੀ ਜਿਹੀ ਹੈਲਪ ਚਾਹੀਦੀ ਆ। ਇਹ ਘਟਨਾ ਵੀ ਮੈਡੀਕਲ ਹੋਏ ਨੂੰ ਵੀ ਜੀ ਤੁਸੀਂ ਹਿਸਾਬ ਲਾ ਲਓ 27/3/2024 ਦਾ ਹੋਇਆ ਤੇ ਸਾਰਾ ਸਾਲ ਲੰਘਣ ਵਾਲਾ ਹੋ ਗਿਆ। 9 ਮਹੀਨੇ ਹੋ ਗਏ ਆ। ਮੇ ਬੀ ਉਹਦੀ ਹੈਲਥ 'ਚ ਇੰਪਰੂਵ ਹੋਇਆ ਹੋਊਗਾ ਤੇ ਬਟ ਸਟਿਲ ਪੁਲਿਸ ਮਤਲਬ ਕੋਈ ਕਾਰਵਾਈ ਨਹੀਂ ਕਰ ਰਹੀ। ਤੇ ਥੋੜੇ ਦਿਨ ਹੋ ਗਏ ਆ, ਮੈਂ ਮਤਲਬ ਵੀ ਇੱਕ ਸੀਐਮ ਡੈਸਕ ਮੋਗੇ ਇੱਕ ਆਪਦੀ ਦਰਖਾਸਤ ਦਿੱਤੀ ਸੀ।
ਅੱਛਾ।
ਉਹਦੇ ਵਿੱਚ ਪੁਲਿਸ ਨੇ ਮੈਨੂੰ ਲਿਖਤੀ ਜਵਾਬ ਦਿੱਤਾ ਕਿ ਉਹ 55% ਡਿਸੇਬਲ ਹੈ, ਇਸ ਕਰਕੇ ਅਸੀਂ ਉਹਨੂੰ ਗ੍ਰਿਫਤਾਰ ਨਹੀਂ ਕਰ ਸਕਦੇ। ਮੈਂ ਤੁਹਾਡੇ ਮਾਧਿਅਮ ਨਾਲ ਜਾਣਨਾ ਚਾਹੁੰਦਾ ਕਿ ਕੋਈ ਇਹੋ ਜਿਹਾ ਲਾ ਹੈ ਕਿ ਜਿਹਦੇ ਵਿੱਚ ਵੀ ਕੋਈ ਵਿਅਕਤੀ ਡਿਸੇਬਲ ਹੋਵੇ, ਚੱਲ ਫਿਰ ਸਕਦਾ ਹੋਵੇ ਤੇ ਉਹ ਇੱਕ ਐਡਾ ਵੱਡਾ 307 ਦਾ ਕ੍ਰਾਈਮ ਕਰਕੇ ਘਰੇ ਬੈਠਾ ਹੋਵੇ?
ਹਾਂ, ਬਹੁਤ ਹੀ ਵੱਡਾ ਸਵਾਲ ਆ, ਅਮਨ ਕਾਨੂੰਨ ਦੀ ਵਿਵਸਥਾ ਤੇ ਸਵਾਲ ਆ, ਸਾਡੇ ਸਾਰੇ ਸਿਸਟਮ ਤੇ ਸਵਾਲ ਆ ਕਿ ਸ਼ਰੇਆਮ ਗੋਲੀਆਂ ਮਾਰੀਆਂ ਹੋਣ ਇੱਕ ਪਿੰਡ ਦੇ ਵਿੱਚ ਇੱਕ ਨੌਜਵਾਨ ਤੇ, ਉਸ ਤੋਂ ਬਾਅਦ ਵੀ ਉਸ ਬੰਦੇ ਨੂੰ ਪੁਲਿਸ ਪ੍ਰਸ਼ਾਸਨ ਇਸ ਤਰੀਕੇ ਨਾਲ ਪ੍ਰੋਟੈਂਡ ਕਰ ਰਿਹਾ ਕਿ ਇਹ ਤਾਂ ਡਿਸੇਬਲ ਆ, ਪਰ ਡਿਸੇਬਲ 55% ਆ ਰਿਹਾ, ਪਰ ਉਹਦਾ ਮਾਨਸਿਕ ਤੌਰ ਤੇ ਤਾਂ ਨਹੀਂ ਡਿਸੇਬਲ, ਉਹ ਕਿਸੇ ਨੂੰ ਮਾਰ ਸਕਦਾ, ਕ੍ਰਾਈਮ ਕਰ ਸਕਦਾ। ਇਹਦਾ ਮਤਲਬ ਸ਼ਰੇਆਮ ਇਹੀ ਨਿਕਲਦਾ ਕਿ ਸ਼ਹਿ ਦਿੱਤੀ ਜਾ ਰਹੀ ਆ, ਤਾਂ ਮੈਨੂੰ ਲੱਗਦਾ ਇਸ ਤੇ ਹੋਰ ਵੀ ਗੰਭੀਰਤਾ ਨਾਲ ਸੋਚਣ ਦੀ ਲੋੜ ਆ।
ਸੀ ਜਦੋਂ ਇੱਕ ਅਬਲਾ ਨਾਰੀ ਤੇ ਕੋਈ ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਨੀ, ਮੈਂ ਨਹੀਂ ਸਮਝਦਾ ਕਿ ਉਹ ਮਾਨਸਿਕ ਪਰੇਸ਼ਾਨ ਹੋਵੇ।
ਉਹਨੂੰ ਕੋਈ ਜੁਰਮਾਨਾ ਲਾਇਆ ਹੋਵੇ, ਕੋਈ ਕਿਸੇ ਤਰੀਕੇ ਨਾਲ ਅਹਿਸਾਸ ਕਰਾਇਆ ਹੋਵੇ ਤੇਰੀ ਗਲਤੀ ਆ, ਕਦੇ ਇਦਾਂ ਦਾ ਹੋਇਆ ਮਾਮਲਾ ਸਾਹਮਣੇ ਆ ਵੀ ਹਾਂ ਉਹਨੂੰ ਅਹਿਸਾਸ ਕਰਾਇਆ ਵੀ ਤੇਰੀ ਗਲਤੀ ਆ, ਜਾਂ ਉਹਨੇ ਆਪ ਕੀਤਾ ਹੋਵੇ ਮੇਰੀ ਗਲਤੀ ਆ?
ਉਹ ਬਸ ਉਹ 2 ਤਰੀਕ ਦੀ ਘਟਨਾ ਸੀਗੀ ਜਦੋਂ ਮਤਲਬ ਵੀ ਅਸੀਂ ਉਹਨੂੰ ਉਹਦੇ
ਜਿਹੜਾ ਤੁਹਾਡੇ ਤੇ ਹਮਲਾ ਕੀਤਾ ਉਸ ਬਾਰੇ ਕਹਿੰਦਾ ਵੀ ਉਹਦੀ ਗਲਤੀ ਜਾਂ ਉਹਨੇ ਅਹਿਸਾਸ ਕੀਤਾ ਹੋਵੇ।
ਨਹੀਂ, ਉਹਨੇ ਕੋਈ ਇਹੋ ਜਿਹਾ ਨਹੀਂ ਕੁਛ ਕੀਤਾ ਗਿਆ, ਮਤਲਬ ਵੀ ਉਹਨੇ ਅਹਿਸਾਸ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਵੀ ਕਿ ਮੇਰੀ ਇਹ ਗਲਤੀ ਹੈ। ਈਵਨ ਕਿ ਉਸੇ ਦਿਨ FIR number 24 16/3/2023 ਥਾਣਾ ਨਿਹਾਲ ਸਿੰਘ ਵਾਲੇ ਚ FRI ਦਰਜ ਹੋ ਚੁੱਕੀ ਹੈ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। 2 ਸਾਲ ਗੁਜ਼ਰਨ ਤੋਂ ਬਾਅਦ ਹਾਲੇ ਤੱਕ ਕੋਈ ਚਲਾਨ ਨਹੀਂ ਪੇਸ਼ ਹੋਇਆ। ਤੇ ਕਾਰਵਾਈ ਉੱਥੇ ਦੀ ਉੱਥੇ ਖੜੀ ਹੈ।
ਕੋਈ ਉਹਨਾਂ ਵੱਲੋਂ ਸੁਨੇਹਾ ਆਇਆ ਹੋਵੇ ਵੀ ਹਾਂ ਰਾਜੀਨਾਮਾ ਕਰ ਲਓ ਕੁਛ, ਵੀ ਚਲੋ ਲੈ ਦੇ ਕੇ ਨਿਬੜ ਲੈਂਦੇ ਆ ਜਾਂ ਅਸੀਂ ਗਲਤੀ ਮੰਨ ਲੈਂਦੇ ਆ, ਕੋਈ ਸੁਨੇਹਾ ਆਇਆ ਤੁਹਾਨੂੰ?
ਨਹੀਂ, ਇਹੋ ਜਿਹਾ ਕੋਈ ਸੁਨੇਹਾ ਨਹੀਂ ਆਏਗਾ ਤੇ ਨਾ ਹੀ ਸਾਡਾ ਜ਼ਮੀਰ ਹਲੇ ਆਗਿਆ ਦਿੰਦਾ ਇਹੋ ਜਿਹਾ ਕੁਛ ਕਰਨ ਨੂੰ।
ਪਰ ਮੈਨੂੰ ਇਸ ਗੱਲ ਦੀ ਹੈਰਾਨੀ ਹੁੰਦੀ ਹੈ, ਜੇਕਰ ਉਹ ਬੰਦਾ ਇੱਕ ਕਤਲ ਕਰਨ ਦੇ ਇਰਾਦੇ ਨਾਲ ਆਇਆ ਹੋਵੇ ਤੇ ਹਲੇ ਤੱਕ ਉਸ ਬੰਦੇ ਨੇ ਕੋਈ ਪੀੜਤ ਧਿਰ ਵੱਲ ਇਹ ਵੀ ਨਹੀਂ ਸੁਨੇਹਾ ਭੇਜਿਆ ਵੀ ਰਾਜੀਨਾਮਾ ਕਰ ਲਓ, ਤਾਂ ਸ਼ੱਕ ਤਾਂ ਜਾਂਦਾ ਕਿ ਉਸ ਬੰਦੇ ਦੇ ਪਿੱਛੇ ਕੋਈ ਇਹੋ ਜਿਹੀ ਸ਼ੈ ਬੈਠੀ ਆ ਜਿਹੜੀ ਉਹਨੂੰ ਇਹ ਕਹਿ ਰਹੀ ਆ ਕਿ ਹਾਂ ਤੈਨੂੰ ਰਾਜੀਨਾਮਾ ਕਰਨ ਦੀ ਵੀ ਨਹੀਂ ਲੋੜ, ਤੂੰ ਘਰੇ ਹੀ ਸੇਫ ਆ। ਇਹਦਾ ਮਤਲਬ ਸੋਚਣ ਸਮਝਣ ਦੀ ਲੋੜ ਆ ਸਾਡੇ ਲੋਕਾਂ ਨੂੰ ਕਿ ਜੇ ਕ੍ਰਾਈਮ ਸ਼ਰੇਆਮ ਹੋ ਰਿਹਾ ਤਾਂ ਸਾਡੀ ਅਮਨ ਕਾਨੂੰਨ ਦੀ ਵਿਵਸਥਾ ਜਿਹੜੀ ਬਹੁਤ ਕਮਜ਼ੋਰ ਹੋ ਚੁੱਕੀ ਆ। ਆਪਾਂ ਜਥੇਬੰਦੀ ਦੇ ਇੱਥੇ ਨੁਮਾਇੰਦੇ ਖੜੇ ਨੇ, ਥੋੜੀ ਜਿਹੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇਸ ਮਸਲੇ ਤੇ ਗੱਲਬਾਤ ਕਰ ਰਹੇ ਨੇ। ਬਾਈ ਚਮਕੌਰ ਹੁਣੀ ਨੇ। ਬਾਈ ਜੀ, ਇਸ ਮਸਲੇ ਦੇ ਉੱਤੇ ਤੁਸੀਂ ਲੜ ਰਹੇ ਹੋ ਹਨਾ, ਇੱਕ ਇਨਸਾਫ ਦਿਵਾਉਣ ਦੀ ਗੱਲ ਕਰ ਰਹੇ ਹੋ। ਜਥੇਬੰਦੀਆਂ ਦਾ ਅਕਸਰ ਹੀ ਇਹ ਮਤਲਬ ਹੁੰਦਾ ਕਿ ਹਾਂ ਪੀੜਤ ਧਿਰ ਵੱਲ ਹੀ ਖੜਦੇ ਆ ਹਨਾ।
ਹਾਂਜੀ।
ਤੁਹਾਨੂੰ ਪ੍ਰਸ਼ਾਸਨ ਨੇ ਭਰੋਸਾ ਦਵਾਇਆ ਕੁਛ ਵੀ ਹਾਂ ਕਰਾਂਗੇ ਕੋਈ ਕਾਰਵਾਈ ਜਾਂ ਕੁਛ ਹੋਰ ਇਦਾਂ ਦੀ ਗੱਲਬਾਤ ਚਲਾਈ ਹੋਵੇ?
ਹਾਂਜੀ, ਨਿਰਭੈ ਸਿੰਘ ਢੁੱਡੀਕੇ ਜਿਹੜਾ ਆਪਣੇ ਪੰਜਾਬ ਦੇ ਪ੍ਰਧਾਨ ਹੈ ਕਿਰਤੀ ਕਿਸਾਨ ਯੂਨੀਅਨ ਦੇ, ਉਹਦੀ ਅਗਵਾਈ ਦੇ ਉਹਦੇ ਵਿੱਚ ਮੈਂ ਵੀ ਸ਼ਾਮਲ ਸੀਗਾ।
ਹੂੰ ਹੂੰ
ਤੇ ਅਸੀਂ 2 ਜਾਂ 3 ਵਾਰੀ ਅਸੀਂ ਮਿਲ ਚੁੱਕੇ ਹਾਂ ਡੀਸੀ ਸਾਹਿਬ ਨੂੰ, ਬੱਧਨੀ ਵਾਲੇ ਨੂੰ।
ਅੱਛਾ।
ਤੇ ਉਹਨੇ ਪਹਿਲਾਂ ਤਾਂ ਦਿੱਤਾ ਸੀ ਵੋਟਾਂ ਦਾ ਪੀੜ ਲੰਘ ਲੈਣ ਦਿਓ। ਤੇ ਫੇਰ ਹਜੇ ਵੀਰ ਆ ਹੁਣ ਫੇਰ ਹੁਣ ਥੋੜੇ ਦਿਨ ਹੋਏ, 5-7 ਦਿਨਾਂ ਨੂੰ ਫੇਰ ਵਿਸ਼ਵਾਸ ਦਵਾਇਆ। ਤੇ ਸਾਡੇ ਜਿਹੜਾ ਸੁਣਨ ਚ ਆਇਆ ਤੇ ਇਸੇ ਤਰ੍ਹਾਂ ਹੀ ਮਤਲਬ ਪਹਿਲਾਂ ਵੀ ਇਹਨਾਂ ਨੂੰ ਵਿਸ਼ਵਾਸ ਅਫਸਰ ਦਵਾਈ ਆਉਂਦੇ ਆ, ਕਾਰਵਾਈ ਕੋਈ ਨਹੀਂ ਹੋ ਰਹੀ ਹੈ। ਤੇ ਇਸ ਘਰ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਕੇਸ ਧਿਆਨ ਚ ਆਇਆ ਤੇ ਅੱਜ ਤੁਹਾਡੇ ਕੋਲ ਵੀ ਅਸੀਂ ਹਾਜ਼ਰ ਖੜੇ ਹੈਗੇ ਆ।
ਕਾਰਵਾਈ
ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਮਤਲਬ ਖਬਰ ਪਹੁੰਚਾਉਣਾ ਚਾਹੁੰਦੇ ਹਾਂ ਸਰਕਾਰ ਤੱਕ, ਅਫਸਰਾਂ ਤੱਕ, ਵੀ ਇਹਦਾ ਇਨਸਾਫ ਮਿਲਣਾ ਚਾਹੀਦਾ।
ਤੇ ਇਸੇ ਕਰਕੇ ਫਿਰ ਕਿਸਾਨ ਮਜ਼ਦੂਰ ਜਿਨ੍ਹਾਂ ਦੇ ਕੋਈ ਧੱਕਾ ਹੁੰਦਾ, ਫਿਰ ਉਹਨਾਂ ਨੂੰ ਆਉਣਾ ਪੈਂਦਾ ਹੈਗਾ, ਸੜਕਾਂ ਤੇ ਆਉਣਾ ਪੈਂਦਾ, ਧਰਨੇ 'ਚ ਆਉਣਾ ਪੈਂਦਾ ਹੈਗਾ। ਅਸੀਂ ਹੁਣ ਵੀ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਸੇ ਤੇ ਸਾਨੂੰ ਨਾ ਮਜਬੂਰ ਕੀਤਾ ਜਾਵੇ। ਇਹ ਬੰਦੇ ਦੇ ਜੋ ਵੀ ਲਿਖਤੀ ਰੂਪ ਸਾਰੇ ਸੱਚ ਮੂਹਰੇ ਆ ਗਿਆ ਹੈਗਾ। ਤੇ ਇਹ ਮਤਲਬ ਇਹਨੂੰ ਕੋਈ ਵੀ ਦਲੀਲ, ਕੋਈ ਅਫਸਰ ਜਾਂ ਕੋਈ ਵੀ ਇਹਨੂੰ ਸਿੱਧ ਨਹੀਂ ਕਰ ਸਕਿਆ। ਤੇ ਇੱਥੇ ਮੇਰੇ ਜਿਹੜਾ ਸੁਣਨ ਚ ਇਹਨਾਂ ਆਸੇ ਪਾਸੇ ਵੀ ਉਹਦਾ ਕੋਈ ਬੰਦਾ, ਕੋਈ ਰਿਸ਼ਤੇਦਾਰ ਕੋਈ ਪੁਲਿਸ ਦੇ ਵਿੱਚ ਹੈ।
ਅੱਛਾ।
ਉਹਦੀ ਵਿੱਚ ਕੋਈ ਸਿਫਾਰਸ਼ ਲੱਗ ਰਹੀ ਆ ਵਿੱਚ। ਤੇ ਇਸ ਕਰਕੇ ਇਹਦਾ ਕੇਸ ਤੇ ਦਿੱਕਤ ਹੈ। ਇਹ ਮਤਲਬ ਸ਼ਰੀਫ ਪਰਿਵਾਰ ਹੈ, ਗਰੀਬ ਪਰਿਵਾਰ ਕਹਿ ਦਿਓ। ਤੇ ਇਸ ਕਰਕੇ ਇਹਨਾਂ ਦੀ ਪਹੁੰਚ ਓਡੀ ਨਹੀਂ। ਇਹਨਾਂ ਦੀ ਪਹੁੰਚ ਤੇ ਫਿਰ ਕਿਸਾਨ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ ਨਾਲ ਜੁੜੀ ਆ, ਜਾਂ ਆਪਦੇ ਇਹਨਾਂ ਦੀ ਡਾਕ ਵਿਭਾਗ ਜਿਹੜੀ ਇਹਨਾਂ ਦੀ ਆ ਮੋਹਨ ਸਿੰਘ ਨਾਲ ਖੜੇ ਆ, ਇਹ ਦੱਸ ਸਕਦੇ ਆ ਵੀ ਇਹਨਾਂ ਦੀ ਮਤਲਬ ਜਥੇਬੰਦੀ ਨੇ ਪਹਿਲਾਂ ਕੇਸ ਚੁੱਕਿਆ ਸੀ, ਇਹਨਾਂ ਨੇ ਇਲਾਜ ਕਰਵਾਇਆ ਸੀ, ਇਹਨਾਂ ਨੇ ਦਾਖਲ ਵੀ।
ਜ਼ਰੂਰ। ਤਾਂ ਤੁਸੀਂ ਉਸ ਵਿਭਾਗ 'ਚ ਕੰਮ ਕਰਦੇ ਹੋ, ਤੁਸੀਂ ਉੱਥੇ ਹੀ ਡਿਊਟੀ ਕਰਦੇ ਹੋ ਜੀ ਜਿੱਥੇ ਘਟਨਾ ਹੋਈ ਸੀਗੀ?
ਨਹੀਂ, ਮੈਂ ਰਿਟਾਇਰਡ ਪੋਸਟ ਮਾਸਟਰ ਹਾਂ।
ਅੱਛਾ ਜੀ।
ਤੇ ਵੈਸੇ ਮੈਂ All India Postal Employees Union ਦੇ ਨਾਲ ਮੁੱਢ ਤੋਂ ਜੁੜਿਆ ਹੋਇਆ। ਤੇ ਇਹ ਮੇਰੇ ਸੰਪਰਕ 'ਚ ਬਹੁਤ ਸਾਲਾਂ ਦੇ ਸੀ ਔਰ ਬੜੇ ਇਮਾਨਦਾਰ ਬੰਦੇ ਸੀ। ਇਹਨਾਂ ਨੇ ਜੋ ਘਟਨਾ ਵਾਪਰੀ ਆ, ਉਹ ਇੱਕ ਇਨਸਾਨੀਅਤ ਤੌਰ ਤੇ ਉਸ ਗੱਲ ਦਾ, ਔਰਤ ਦੇ ਜੋ ਬਰਖਲਾਫ ਉਹ ਕਾਰਵਾਈ ਕਰਦਾ ਸੀ, ਜੋ ਭੈੜੀ ਹਰਕਤ ਕਰਦਾ ਸੀ, ਉਹਦੇ ਵਿਰੋਧ ਕੀਤਾ ਤੇ ਇਸੇ ਵਿਰੋਧ ਦਾ ਖਮਿਆਜ਼ਾ ਇਹ ਭੁਗਤ ਰਿਹਾ ਹੈ।
ਜੀ, ਮੈਂ ਇੱਕ ਗੱਲ ਹੋਰ ਜਾਣਨੀ ਚਾਹੂੰਗਾ, ਰਹਿ ਗਈ। ਪੁਲਿਸ ਨੇ ਪਰਚਾ ਦਰਜ ਕੀਤਾ ਹੋਇਆ ਉੱਤੇ?
ਬਿਲਕੁਲ ਜੀ, 307 ਦਾ ਪਰਚਾ ਦਰਜ ਆ ਉਹਦੇ ਤੇ। ਲੇਕਿਨ ਉਹਦੇ ਤੇ ਜਿਹੜੀ 307 ਵਾਲੀ ਕਾਰਵਾਈ ਆ, ਉਹ ਕੋਈ ਨਹੀਂ ਹੋਈ।
307 ਦਾ ਪਰਚਾ ਦਰਜ ਹੋਵੇ ਤੇ ਬੰਦਾ ਘਰੇ ਬੈਠਾ ਹੋਵੇ।
ਘਰੇ ਬੈਠਾ ਹੋਵੇ। ਈਵਨ ਉਹਦੇ ਨਾਲ ਹੋਰ ਵੀ ਧਾਰਾਵਾਂ ਜੁੜਦੀਆਂ ਨੇ, ਜਿਹੜੀਆਂ ਮੇਰੀ ਜਾਣਕਾਰੀ ਮੁਤਾਬਕ ਆ ਵੀ ਇੱਕ ਸਰਕਾਰੀ ਅਫੀਸਰ ਨੂੰ ਉਹਦੇ ਦਫ਼ਤਰ ਦੇ ਵਿੱਚ ਜਾ ਕੇ ਗੋਲੀ ਮਾਰੀ ਹੈ, ਸਰਕਾਰੀ ਕੰਮ ਵਿੱਚ ਵਿਘਨ ਪਾਇਆ ਉਹਨਾਂ ਨੇ ਜਾ ਕੇ, ਦਫ਼ਤਰ ਨੂੰ ਬੰਦ ਹੀ ਹੋ ਗਿਆ ਉਹ ਇੱਕਦਮ। ਇਹ ਉਹਦੇ ਤੇ ਹੋਰ ਵੀ ਧਾਰਾਵਾਂ ਜੁੜਦੀਆਂ ਸੀਗੀਆਂ, ਜਿਹੜੀਆਂ ਕਿ ਜੁੜੀਆਂ ਨਹੀਂ। ਮੈਨੂੰ ਤਾਂ ਅਫਸੋਸ ਸਾਡੇ ਪੋਸਟ ਆਫਿਸ ਦੇ ਹਾਇਰ ਅਥਾਰਟੀ ਤੇ ਵੀ ਆਉਂਦਾ ਵੀ ਹੁਣ ਤੱਕ ਉਹਨੂੰ ਟਰਮੀਨੇਟ ਕਰਕੇ ਘਰ ਨੂੰ ਭੇਜ ਦੇਣਾ ਚਾਹੀਦਾ ਸੀ, ਕਿਉਂਕਿ ਉਹਨੇ ਜੋ ਕ੍ਰਾਈਮ ਕੀਤਾ ਹੈ, ਉਹਨੇ ਸਰਕਾਰੀ ਮਹਿਕਮੇ 'ਚ ਰਹਿੰਦਿਆਂ ਹੋਇਆਂ ਜ਼ਿੰਮੇਵਾਰ ਅਧਿਕਾਰੀ ਹੋਣ ਦੇ ਨਾਤੇ ਇੱਕ ਜਾ ਕੇ ਦਫ਼ਤਰ ਦੇ ਵਿੱਚ ਗੋਲੀ ਮਾਰੀ ਹੈ, ਦਫ਼ਤਰ ਦੇ ਸਾਰੇ ਕੰਮ ਨੂੰ ਡਿਸਟਰਬ ਕੀਤਾ। ਉਸ ਤੋਂ ਬਾਅਦ ਮੈਂ ਸਾਰੇ ਦਫ਼ਤਰ ਨੂੰ ਲੁੱਟ ਕੇ ਕੋਈ ਲੈ ਜਾਂਦਾ। ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਸੀ ਜਾਣਾ ਚਾਹੀਦਾ। ਹੁਣ ਤੱਕ ਉਹਨੂੰ ਟਰਮੀਨੇਟ ਕਰਕੇ ਘਰੇ ਬਿਠਾਉਣਾ ਬਣਦਾ ਸੀਗਾ, ਜਿਹੜਾ ਕਿ ਸਾਡੇ ਡਿਪਾਰਟਮੈਂਟ ਨੇ ਹਜੇ ਤੱਕ ਕੀਤਾ ਨਹੀਂ। ਮੈਨੂੰ ਇਸ ਗੱਲ ਦਾ ਅਫਸੋਸ ਹੈ। ਬਾਕੀ ਜਿਹੜੀ ਜਿੱਥੋਂ ਤੱਕ ਇਹਦੀ ਗੱਲ ਹੈ ਵੀ ਹਜੇ ਤੱਕ ਅੱਗੇ ਕਹਿੰਦੇ ਨੇ ਜਿਹੜੀ ਮੁਦਈ ਧਿਰ ਹੁੰਦੀ ਹੈ, ਉਹਨੂੰ ਕਿਤੇ ਜਾਣ ਦੀ ਲੋੜ ਨਹੀਂ। ਅਸੀਂ ਮੁਦਈ ਧਿਰ ਧੱਕੇ ਖਾਂਦੀ ਫਿਰਦੀ ਹੈ। ਕਦੇ ਐਸਐਸਪੀ ਨੂੰ ਮਿਲਦੇ ਆ, ਕਦੇ ਡੀਐਸਪੀ ਨੂੰ ਮਿਲਦੇ ਆ, ਕਦੇ ਡੀਸੀ ਨੂੰ ਮਿਲਦੇ ਆ, ਲੇਕਿਨ ਕਿਸੇ ਦੀ ਸੁਣਵਾਈ ਨਹੀਂ। ਕਦੇ ਮੁੱਖ ਮੰਤਰੀ ਨੂੰ ਲਿਖਿਆ, ਡੀਜੀਪੀ ਨੂੰ ਲਿਖਿਆ, ਅਸੀਂ ਸਾਰੇ ਥਾਵਾਂ ਤੇ ਗਏ ਆ, ਕਿਤੇ ਵੀ ਸੁਣਵਾਈ ਨਹੀਂ ਹੋਈ, ਸਿਵਾਏ ਉੱਥੋਂ ਆ ਕੇ ਚਿੱਠੀ ਮੋੜ ਕੇ ਇੱਥੇ ਭੇਜ ਦਿੰਦੇ ਆ। ਇਹ ਹਾਲਤ ਹੈ।
ਜੀ, ਜਿਹੜੇ ਰਿਵਾਲਵਰ ਨਾਲ ਤੁਹਾਡੇ ਤੇ ਫਾਇਰ ਕੀਤੇ ਆ, ਉਹ ਲਾਇਸੈਂਸੀ ਸੀਗਾ ਜਾਂ ਨਜਾਇਜ਼ ਸੀਗਾ?
ਮੇਰੀ ਜਾਣਕਾਰੀ ਦੇ ਮੁਤਾਬਕ ਉਹ ਲਾਇਸੈਂਸੀ ਰਿਵਾਲਵਰ ਸੀ। ਤੇ ਜਦੋਂ ਉਹ ਹੁਸ਼ਿਆਰਪੁਰ ਰਹਿੰਦਿਆਂ ਹੋਇਆ, ਉੱਥੋਂ ਉਹਨੇ NOC ਲੈ ਕੇ ਬਣਵਾਇਆ ਸੀਗਾ।
ਅੱਛਾ।
ਹੁਸ਼ਿਆਰਪੁਰ ਵੀ ਡਿਊਟੀ ਕੀਤੀ ਉਹਨੇ।
ਤੁਹਾਨੂੰ ਸ਼ੱਕ ਹੋ ਗਿਆ ਸੀਗਾ ਕਿ ਇਹ ਬੰਦਾ ਹੁਣ ਮੇਰੇ ਤੇ ਫਾਇਰ ਚਲਾ ਸਕਦਾ, ਜਾਂ ਤੁਹਾਨੂੰ ਸ਼ੱਕ ਨਹੀਂ ਸੀਗਾ, ਤੁਸੀਂ ਦੂਰ ਬੈਠੇ ਸੀ, ਕੋਲੇ ਚਲੇ ਗਏ, ਕਿਵੇਂ ਸੀ ਉਹ ਘਟਨਾ?
ਨਹੀਂ, ਮੈਨੂੰ ਕੋਈ ਸ਼ੱਕ ਨਹੀਂ ਸੀਗਾ।
ਅੱਛਾ।
ਕੋਈ ਜੇ ਮੇਰੇ ਦਿਲ 'ਚ ਹੁੰਦੀ ਵੀ ਮੈਂ ਪਹਿਲਾਂ ਹੀ ਉਹਦੀ ਆਪਦੀ ਤਿਆਰੀ ਕਰਕੇ ਰੱਖਦਾ। ਮੇਰੇ ਕੋਈ ਇਹ ਜਿਹੀ ਦਿਲ 'ਚ ਨਹੀਂ ਸੀਗੀ ਕਿ ਉਹ ਇੰਨਾ ਵੱਡਾ ਕਦਮ ਚੱਕੂਗਾ। ਬਾਕੀ
ਯਾਨੀ ਤੁਸੀਂ ਉਸ ਘਟਨਾ ਨੂੰ ਲੈ ਕੇ ਬੜਾ ਸ਼ੌਕਿੰਗ ਸੀਗੇ ਵੀ ਇਹ ਕੀ ਹੋ ਗਿਆ ਹਨਾ, ਬਾਅਦ ਵਿੱਚ ਹਲੇ ਤੱਕ ਵੀ ਹੋਊਗੀ ਮਨ ਤੇ ਉਸ ਚੀਜ਼ ਦਾ ਹਨਾ?
ਹਲੇ ਤੱਕ ਵੀ ਹੈ ਕਿ ਜੇ ਮੈਨੂੰ ਕੁਝ ਹੋ ਜਾਂਦਾ ਉਸ ਵੇਲੇ ਤਾਂ ਮੇਰੇ ਪਰਿਵਾਰ ਦਾ ਕੀ ਬਣਦਾ। ਤਾਂ ਉਸ ਸਮੇਂ ਨੂੰ ਯਾਦ ਕਰਕੇ ਹਲੇ ਵੀ ਮਨ ਭਰ ਆਉਂਦਾ ਹੈ।
ਔਖਾ, ਉਹ ਚੋਂ ਨਿਕਲਣਾ ਬਹੁਤ ਔਖਾ ਹੁੰਦਾ। ਬਿਲਕੁਲ, ਜੀ।
ਬਹੁਤ ਔਖਾ ਹੈ
ਅੱਜ ਆਪਾਂ ਕਈ ਵਾਰੀ ਇਹ ਕਹਿੰਦੇ ਆ ਕਿ ਬੰਦਾ ਕੋਈ ਕਿਤੇ ਧੱਕਾ ਹੋ ਰਿਹਾ, ਕੋਈ ਬੋਲਦਾ ਨਹੀਂ, ਕੋਲ ਦੀ ਲੰਘੇ ਜਾਂਦੇ ਆ, ਕਿਸੇ ਦੇ ਹੱਕ 'ਚ ਨਹੀਂ ਆਵਾਜ਼ ਉਠਾਉਂਦਾ, ਪਰ ਜਿਹੜੇ ਹੱਕ 'ਚ ਆਵਾਜ਼ ਉਠਾਉਂਦੇ ਆ ਤਾਂ ਉਹਨਾਂ ਨਾਲ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਨੇ, ਫਿਰ ਉਹਨਾਂ ਦੀ ਕੋਈ ਸਰਕਾਰੀ ਦਰਬਾਰੇ ਸੁਣੀ ਨਹੀਂ ਜਾਂਦੀ। ਇਸ ਕਰਕੇ ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਹੜੇ ਕੋਈ ਮਾੜੀ ਘਟਨਾ ਜਦੋਂ ਹੁੰਦੀ ਆ, ਅਗਲਾ ਕਹਿੰਦਾ ਚੱਲ ਸਾਨੂੰ ਕੀ, ਰਹਿਣ ਦੋ, ਹੋਈ ਜਾਣ ਦੋ ਹਨਾ। ਤਾਂ ਇਸ ਕਰਕੇ ਮੈਨੂੰ ਲੱਗਦਾ ਜਿਹੜਾ ਬੰਦਾ ਇੱਕ ਹੱਕ ਸੱਚ ਲਈ ਖੜਾ, ਉਹਦੀ ਆਵਾਜ਼ ਜ਼ਰੂਰ ਸੁਣਨੀ ਚਾਹੀਦੀ, ਉਹਦੀ ਗੱਲ ਸੁਣਨੀ ਚਾਹੀਦੀ ਆ। ਤੇ ਅੱਜ ਮੈਂ ਇਸ ਇਲਾਕੇ ਦੇ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜਿੱਥੇ ਪੰਜਾਬ ਦੇ ਲੋਕ ਵੱਡੀਆਂ ਵੱਡੀਆਂ ਲੜਾਈਆਂ ਲੜਦੇ ਨੇ, ਉੱਥੇ ਇੱਕ ਹੱਕ ਸੱਚ ਇਨਸਾਫ ਦੀ ਲੜਾਈ ਇਹ ਜਿਹੜੇ ਵੀਰ ਹੁਣੀ ਲੜ ਰਹੇ ਨੇ, ਇਹਨੂੰ ਵੀ ਇਨਸਾਫ ਦਿਵਾਉਣ ਦੀ ਲੜਾਈ ਦੇ ਵਿੱਚ ਜ਼ਰੂਰ ਯੋਗਦਾਨ ਪਾਉਣਾ ਚਾਹੀਦਾ। ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਬਹੁਤ ਸਾਰੇ ਲੋਕਾਂ ਦਾ ਇਸ ਕਾਨੂੰਨ ਵਿਵਸਥਾ ਤੇ ਬੜਾ ਭਰੋਸਾ ਏ, ਪੂਜਦੇ ਆ ਰੱਬ ਵਾਂਗੂ ਕਿ ਸਾਨੂੰ ਕਾਨੂੰਨ ਤੇ ਯਕੀਨ ਆ, ਤਾਂ ਇਹ ਯਕੀਨ ਨੂੰ ਟੁੱਟਣ ਨਹੀਂ ਦੇਣਾ ਚਾਹੀਦਾ। ਅੱਜ ਇਨਸਾਫ ਦੀ ਲੜਾਈ ਲੜ ਰਹੇ ਇਸ ਵੀਰ ਦੇ ਨਾਲ ਪੁਲਿਸ ਨੂੰ ਸਹਿਯੋਗ ਕਰਨਾ ਚਾਹੀਦਾ। ਤਾਂ ਜਥੇਬੰਦੀਆਂ ਨੇ ਜਿਵੇਂ ਕਿਹਾ ਕਿ ਅਸੀਂ ਨਹੀਂ ਤਾਂ ਅਗਲਾ ਐਕਸ਼ਨ ਦਵਾਂਗੇ, ਉਹਦੀ ਉਹ ਤਿਆਰੀ ਕਰ ਰਹੇ ਨੇ। ਤਾਂ ਮੈਨੂੰ ਲੱਗਦਾ ਕਿ ਇੰਨਾ ਰੌਲਾ ਨਹੀਂ ਪਾਉਣ ਦੀ ਲੋੜ, ਇੰਨਾ ਰੌਲਾ ਪਵਾਉਣ ਦੀ ਲੋੜ ਨਹੀਂ। ਇਸ ਮਸਲੇ ਦੀ ਜਾਂਚ ਹੋਣੀ ਚਾਹੀਦੀ ਹੈ ਹੋਰ ਵੀ ਡੂੰਘਾਈ ਦੇ ਵਿੱਚ, ਤੇ ਜਿਹੜਾ ਦੋਸ਼ੀ ਪਾਇਆ ਜਾਂਦਾ ਉਹਨੂੰ ਜ਼ਰੂਰ ਬਣਦੀ ਸਜ਼ਾ ਦੇਣੀ ਚਾਹੀਦੀ ਆ। ਜੁੜੇ ਰਹੋ ਦੁਨੀਆ ਦੇ ਨਾਲ। ਜਿਹੜੀ ਉਹ ਧਿਰ ਆ ਜਿਹੜੇ ਸਾਡੇ ਕੋਲੇ ਪੱਖ ਲੈ ਕੇ ਆਏ, ਉਹ ਕਹਿੰਦੇ ਵੀ ਉਹ ਬੰਦੇ ਨੇ ਦੋ ਫਾਇਰ ਮਾਰੇ ਹਨਾ, ਉਸ ਤੋਂ ਬਾਅਦ ਉਸ ਤੇ ਬਣਦੀ ਕਾਰਵਾਈ ਨਹੀਂ ਕੀਤੀ ਗਈ, ਵੀ ਉਹ ਘਰ ਆ ਤੇ ਕੀ ਮਤਲਬ ਉਹਦੇ ਵਿੱਚ ਹੈਗਾ ਜੀ, ਉਹ ਕਾਰਵਾਈ ਕਿਉਂ ਨਹੀਂ ਹੋ ਰਹੀ, ਜਿਹੜਾ ਪੁਲਿਸ ਦਾ ਇੱਥੇ ਕੀ ਪੱਖ ਆ?
ਉਹਦੇ 'ਚ ਇਹੀ ਸੀਗਾ, ਜਿਹੜਾ ਹੈਗਾ ਨਾ ਉਹ ਮੁਲਜ਼ਮ ਹੈ, ਉਹਦੇ 'ਚ 55 ਜਿਹੜਾ ਡਾਕਟਰਾਂ ਨੇ ਡਿਸੇਬਲ ਦਿੱਤਾ, ਉਹ ਤੁਰ ਫਿਰ ਨਹੀਂ ਸਕਦਾ, ਉਹ ਡਾਇਪਰ ਲੱਗੇ ਉਹਨੂੰ, ਬੈੱਡ ਔਨ ਬੈੱਡ ਹੈ।
ਓਕੇ ਜੀ।
ਇਹ ਸੀਗਾ ਵੀ ਉਹ ਚਲੋ ਥੋੜ੍ਹਾ ਜਿਹਾ ਠੀਕ ਹੋ ਜਾਵੇ ਫਿਰ ਅਰੈਸਟ ਪਾ ਲਾਂਗੇ ਉਹਦੀ।
ਓਕੇ ਓਕੇ। ਉਹਨਾਂ ਦਾ ਜਿਹੜਾ ਪੱਖ ਹੈ ਜੀ ਉਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਆ ਕਿ ਵੀ ਉਹ ਕੁਝ ਚੀਜ਼ਾਂ ਜਾਣ ਕੇ ਕਰ ਰਿਹਾ ਵੀ ਡਾਈਪਰ ਜਾਣ ਕੇ ਲਾ ਲੈਂਦਾ, ਜਾਂ ਉਹਨਾਂ ਦਾ ਇੱਕ ਉਹ ਕਹਿੰਦੇ ਵੀ ਸਾਨੂੰ ਇਹ ਵੀ ਗੱਲ ਪਤਾ ਲੱਗੀ ਵੀ ਉਹਨਾਂ ਦੀ ਕੋਈ ਇੱਦਾਂ ਦੀ ਜਾਣ ਪਛਾਣ ਹੈਗੀ ਆ, ਉਹਨਾਂ ਦੇ ਕੁਛ ਕਰਮਚਾਰੀਆਂ ਦੀ ਪੁਲਿਸ ਵਿੱਚ ਹੈਗੀ ਆ ਹਨਾ ਜਾਣ ਪਛਾਣ, ਵੀ ਸ਼ਾਇਦ ਇਸ ਕਰਕੇ ਇਸ ਪ੍ਰੈਸ਼ਰ ਦੇ ਵਿੱਚੋਂ ਪੁਲਿਸ ਨਹੀਂ
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਡਾਕਟਰਾਂ ਨੇ ਲਿਖ ਕੇ ਦਿੱਤਾ ਹੋਇਆ।
ਜੀ। ਜੀ ਹਾਂ, ਮੈਨੂੰ ਉਹਨਾਂ ਨੇ ਰਿਪੋਰਟ ਤਾਂ ਪੜ੍ਹਾਈ ਸੀਗੀ ਜੀ, ਉਹਦੇ ਵਿੱਚ 55% ਡਿਸੇਬਲ ਸੀ, ਪਰ ਉਹਦੇ ਵਿੱਚ ਇਹ ਹੈ ਜੀ ਵੀ ਹੁਣ ਜਿਵੇਂ ਜੇ ਤਾਂ ਉਹਦੀ ਕੰਡੀਸ਼ਨ ਮੰਜੇ ਤੇ ਆ, ਇਹ ਵੀ ਲਿਖਿਆ ਵੀ ਹਾਂ ਉਹ ਚੱਲ ਫਿਰ ਸਕਦਾ।
ਨਹੀਂ, ਅਸੀਂ ਜਦੋਂ ਵੀ ਕਰਿਆ ਨਾ ਉਹ ਉਹਦੇ ਤੇ ਹੀ ਆ, ਬੈੱਡ ਤੇ ਆ। ਅਸੀਂ ਫੇਰ ਵੀ ਕੋਈ ਗੱਲ ਨਹੀਂ, ਜਦੋਂ ਵੀ ਥੋੜ੍ਹਾ ਜਿਹਾ ਤੁਰਨ ਫਿਰਨ ਲੱਗਦਾ ਉਹਦੀ ਰੈਸਟ ਪਾ ਲਾਂਗੇ।
ਠੀਕ ਹੈ ਜੀ, ਠੀਕ ਹੈ। ਜਾਣੀ ਪੁਲਿਸ ਇਸ ਮਾਮਲੇ ਦੇ ਵਿੱਚ ਉਹਨਾਂ ਨਾਲ ਉਹ ਕਰ ਰਹੀ ਹੈ ਜੀ ਹਨਾ, ਇਸ ਸਾਰੇ ਮਾਮਲੇ ਤੇ ਜਾਂਚ।
ਹਾਂਜੀ।
ਠੀਕ ਹੈ ਜੀ, ਠੀਕ ਹੈ, ਸ਼ੁਕਰੀਆ ਸਰ। ਓਕੇ।